ਅੱਸੂ ਦੇ ਨਵਰਾਤਰਿਆਂ ਦੇ ਅੱਜ ਦੂਸਰੇ ਦਿਨ ਬੜਾ ਹਨੂਮਾਨ ਮੰਦਿਰ ਦੇ ਵਿੱਚ ਸ਼ਰਧਾਲੂਆਂ ਦਾ ਤਾਂਤਾ ਲੱਗਾ ਹੋਇਆ ਹੈ। ਛੋਟੇ ਛੋਟੇ ਬੱਚੇ ਲੰਗੂਰ ਵੇਸ਼ਭੂਸ਼ਾ ਦੇ ਵਿੱਚ ਦਿਨ ਦੇ ਵਿੱਚ ਦੋ ਵਾਰ ਮੱਥਾ ਟੇਕਣ ਲਈ ਆਉਂਦੇ ਨੇ। ਕੱਲ ਯਾਨੀ ਕਿ ਪਹਿਲੇ ਨਵਰਾਤਰੇ ਵਾਲੇ ਦਿਨ ਲੰਗੂਰ ਦੇ ਬਾਣਾ ਪਾਉਣ ਤੋਂ ਪਹਿਲੇ ਪੂਜਾ ਅਰਚਨਾ ਹੋਈ ਸੀਗੀ, ਉਸ ਤੋਂ ਬਾਅਦ ਇਹ ਤਾਂਤਾ ਇੱਥੇ ਤੁਸੀਂ ਵੇਖ ਸਕਦੇ ਹੋ। ਅੱਜ ਦੂਸਰਾ ਦਿਨ ਹੈ। ਡਾਕਟਰ ਸਾਹਿਬ, langur mela ਚੱਲ ਰਿਹਾ ਹੈ, ਭਰਿਆ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਆ ਰਹੇ ਨੇ ਮੱਥਾ ਟੇਕਣ, ਕਿਉਂਕਿ ਉਹਨਾਂ ਦੀ ਮਨੋਕਾਮਨਾ ਭਗਵਾਨ ਦੀ ਕਿਰਪਾ ਦੇ ਨਾਲ ਪੂਰੀ ਹੁੰਦੀ ਨੇ। ਅੱਜ ਦੂਸਰਾ ਦਿਨ ਹੈ, ਕੀ ਕਹੋਗੇ?
ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨਰਾਤੇ ਦੀਆਂ। ਅੱਜ ਦੂਸਰਾ ਨਰਾਤਾ, ਰਸ਼ ਤੇ 12 ਮਹੀਨੇ ਹੀ ਹੁੰਦਾ, ਪਰ ਨਰਾਤੇ ਅੱਜ ਨਾਲੇ ਮੰਗਲਵਾਰ ਵੀ ਹੈ, ਨਰਾਤਿਆਂ ਦਾ ਰਸ਼ ਵੀ ਹੈ, ਮੰਗਲਵਾਰ ਦਾ ਵੀ ਹੈ। ਬਾਕੀ ਬਜਰੰਗ ਬਲੀ ਦੀ ਕਿਰਪਾ ਨਾਲ ਇੱਥੇ ਇਸ ਤਰ੍ਹਾਂ ਹੀ ਮੇਲੇ ਲੱਗੇ ਰਹਿੰਦੇ ਨਰਾਤਿਆਂ ਦੇ। ਜਿਸ ਦਿਨ ਦੁਸਹਿਰਾ ਹੋਣਾ, ਸਾਲ ਭਰ ਲੋਕਾਂ ਨੂੰ ਉਡੀਕ ਰਹਿੰਦੀ ਹੈ। ਰਹੀ ਗੱਲ ਇੱਥੋਂ ਦੇ ਸਾਰੇ ਜਿਹਨੂੰ ਇੰਤਜ਼ਾਮਾਂ ਦੀ, ਕਮੇਟੀ ਪੂਰਾ ਸਾਲ ਭਰ ਹੀ ਆਪਣੀ ਕਮੀਆਂ ਜਿੱਥੇ ਤੇ ਰਹਿੰਦੀਆਂ ਠੀਕ ਕਰੀਦੀਆਂ। ਲਾਸਟ ਆਪਣੇ ਵੱਲੋਂ ਇਹੀ ਸਿਕਿਉਰਿਟੀ ਦਾ, ਗਰਿੱਲਾਂ ਦਾ, ਲਾਈਟ ਦਾ, ਪਾਣੀ ਦਾ ਪ੍ਰਬੰਧ, ਮਤਲਬ ਜਿੰਨਾ ਵੀ ਕੋਸ਼ਿਸ਼ ਕਰੀਦੀ ਹੈ ਕਿ ਸ਼ਰਧਾਲੂਆਂ ਨੂੰ ਤੰਗੀ ਨਾ ਹੋਵੇ। ਜਿਸ ਤਰ੍ਹਾਂ ਸ਼ਾਮ ਨੂੰ ਜਿਹੜੇ ਬਜਰੰਗੀ ਸੈਨਾ ਬਣ ਕੇ ਆਉਂਦੇ ਆ, ਉਹਨਾਂ ਦਾ ਰੂਟ ਵੀ ਇਹੀ ਅੰਦਰਲਾ ਵੱਖਰਾ ਹੀ ਰੱਖਤਾ ਹੈ, ਜੋਤ ਤੋਂ ਲੈ ਕੇ ਰਘੁਨਾਥ ਮੰਦਿਰ, ਇੱਧਰੋਂ ਵਾਪਸੀ ਦੁਸਹਿਰਾ ਗਰਾਊਂਡ 'ਚ। ਪਬਲਿਕ ਔਰ ਛੋਟੇ ਬੱਚੇ ਲੰਗੂਰ ਆਪਸ 'ਚ ਇਹਨਾਂ ਦਾ ਮੇਲ ਨਾ ਹੋ ਸਕੇ, ਨਾ ਕੋਈ ਤੰਗੀ ਆਵੇ ਕਿਸੇ ਨੂੰ। ਬਾਕੀ ਰਹੀ ਗੱਲ ਤੁਹਾਡੀ ਕੀ ਰਸ਼ ਦੀ, ਦੇਖੋ ਜਗ੍ਹਾ ਤੇ ਜਿੰਨੀ ਓਨੀ ਰਹਿਣੀ, ਹਰ ਸਾਲ 5-10% ਆਬਾਦੀ ਵਧਣੀ ਆ, ਲੰਗੂਰ ਵੀ ਵਧਣੇ ਆ। ਤੇ ਬਜਰੰਗ ਬਲੀ ਦੀ ਕਿਰਪਾ, ਇੱਥੇ ਲੋਕੀ ਇਹੋ ਹੀ ਤਾਂ ਮੰਗਣ ਆਉਂਦੇ ਕਿ ਸਾਨੂੰ ਔਲਾਦ ਮਿਲੇ।
ਸੋ ਡਾਕਟਰ ਸਾਹਿਬ, ਦੇਖਿਆ ਜਾਏ ਕਿ ਨਵਰਾਤਰੇ ਦੇ ਪੂਰੇ ਦਿਨ ਭਰੇ ਰਹਿੰਦੇ ਨੇ ਇੱਥੇ। ਜਦੋਂ ਇਸ ਵਾਰ ਜੇ ਅਸੀਂ ਗਿਣਤੀ ਗਿਣੀ ਜਾਏ, ਗਿਣਤੀ ਤਾਂ ਕਰਨੀ ਮੁਸ਼ਕਲ ਹੋ ਜਾਂਦੀ ਹੈ, ਪਰ ਫਿਰ ਵੀ ਇਸ ਵਾਰ ਜਦੋਂ ਜ਼ਿਆਦਾ ਦੇਖਿਆ ਜਾਂਦਾ ਕਿ ਹਰ ਵਾਰ ਲੜਕੇ ਹੀ ਬਣਦੇ ਨੇ, ਮਗਰ ਇਸ ਵਾਰ ਲੜਕੀਆਂ ਦੀ ਆਮਦ ਵੀ ਜ਼ਿਆਦਾ ਲੱਗਦੀ ਹੈ ਕਿ ਉਹਨਾਂ ਨੇ ਵੀ ਲੰਗੂਰ ਦੀ ਵੇਸ਼ਭੂਸ਼ਾ ਧਾਰਨ ਕੀਤੀ ਹੈ।
ਸਾਰਿਆਂ ਨਾਲੋਂ ਵੱਡੀ ਵਧਾਈ ਵਾਲੀ ਗੱਲ ਆ ਕਿ ਤੇ ਗਿਣਤੀ ਮਿੰਤੀ ਦੀ ਨਾ, ਐਕਟਿਵ ਲੜਕੀਆਂ ਵੀ ਸੈਂਕੜਿਆਂ 'ਚ ਪਹੁੰਚ ਗਈਆਂ। ਬੜੀ ਖੁਸ਼ੀ ਦੀ ਗੱਲ ਆ, ਕਿਉਂਕਿ ਜੇ ਮੂੰਹ ਜ਼ਬਾਨੀ ਨਹੀਂ, ਪ੍ਰੈਕਟੀਕਲੀ ਵੀ ਆ, ਲੜਕੀ ਔਰ ਲੜਕੇ ਕੋਈ ਫਰਕ ਨਹੀਂ। ਇਹ ਮੰਦਿਰ ਹੈ, ਇੱਥੇ ਹਨੂੰਮਾਨ ਜੀ ਦੀ ਐਡੀ ਕਿਰਪਾ, ਇੱਥੇ ਲੜਕੀਆਂ ਵੀ ਬਣ ਰਹੀਆਂ, ਲੜਕੇ ਵੀ ਬਣ ਰਹੇ ਆ। ਸਾਡੀ ਹਨੂੰਮਾਨ ਜੀ ਅੱਗੇ ਇਹੋ ਹੀ ਅਰਦਾਸ ਹੈ ਕਿ ਸਾਰਿਆਂ ਦੇ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ ਤੇ ਬੱਚੇ ਤੰਦਰੁਸਤ ਰਹਿਣ।
ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਇੱਥੇ ਸ਼ਰਧਾਲੂ ਆਉਂਦੇ ਨੇ ਮੱਥਾ ਟੇਕਣ ਦੇ ਲਈ, ਕਿ ਮੰਦਰ ਕਮੇਟੀ ਵੱਲੋਂ ਪੂਰੀ ਵਿਵਸਥਾ ਦੇ ਲਈ ਕੀਤੀ ਗਈ ਹੈ, ਕੋਈ ਪਰੇਸ਼ਾਨੀ ਆਉਂਦੀ ਹੋਵੇ?
ਦੇਖੋ ਜੀ, ਕੱਲ ਪਹਿਲਾ ਨਰਾਤਾ ਸੀ, ਜਿੰਨੇ ਸਾਡੇ ਵਲੰਟੀਅਰ ਆ, ਜਿੰਨੇ ਬੱਚੇ ਸੇਵਾ, ਪੜ੍ਹਾਈ, ਕੰਮ ਕਾਜ, ਉਹਨਾਂ ਨੇ ਪਹਿਲਾਂ ਸ਼ਡਿਊਲ ਬਣਾਇਆ ਹੁੰਦਾ। ਕੱਲ ਸਵੇਰੇ 3 ਵਜੇ ਤੋਂ ਸ਼ੁਰੂ ਹੋ ਗਿਆ ਸੀ, ਹੁਣ ਵੀ ਪਿੱਛੇ ਐਂਡ ਤੱਕ ਜਿੰਨੀ ਸਾਡੀ ਪਰਿਕਰਮਾ ਉੱਥੇ ਜਿਗ ਜੈਗ ਅਸੀਂ ਗਰਿੱਲਾਂ ਲਾਈਆਂ ਹੋਈਆਂ, ਸਾਡਾ 400 ਵਲੰਟੀਅਰ ਆਪੇ ਹੀ ਜਿਹੜੇ ਬੱਚੇ ਸ਼ੌਂਕ ਨਾਲ ਸੇਵਾ ਕਰਨੀ ਚਾਹੁੰਦੇ ਆ, 100-150 ਪੁਲਿਸ ਕਰਮਚਾਰੀ ਵੀ। ਮਗਰ ਸਾਡੀ ਪੂਰੀ ਕੋਸ਼ਿਸ਼ ਹੈ ਕਿ ਬਜਰੰਗਬਲੀ ਆਸ਼ੀਰਵਾਦ ਬਣਾਏ ਰੱਖਣ ਤੇ ਸੰਗਤ ਨੂੰ ਕੋਈ ਦਿੱਕਤ ਨਾ ਹੋਵੇ।
ਜੀ ਬਿਲਕੁਲ। ਸੋ ਇਸ ਮੰਦਿਰ ਦੀ ਆਸਥਾ ਹੈ ਕਿ ਲੋਕ ਇੱਥੇ ਦੂਰ ਦੂਰ ਤੋਂ ਮੱਥਾ ਟੇਕਣ ਲਈ ਆਉਂਦੇ ਨੇ, ਜਿਨ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਉਹ ਆਪਣੇ ਬੱਚਿਆਂ ਨੂੰ ਲੰਗੂਰ ਵੇਸ਼ਭੂਸ਼ਾ ਦੇ ਵਿੱਚ ਇੱਥੇ ਲੈ ਕੇ ਆਉਂਦੇ ਨੇ ਔਰ ਸ਼ਰਦੀय ਨਵਰਾਤਰੇ ਦੇ ਵਿੱਚ ਦਿਨ ਦੇ ਵਿੱਚ ਦੋ ਵਾਰ ਮੱਥਾ ਟਿਕਾਉਂਦੇ ਨੇ। ਸੋ ਇਸ ਮੰਦਿਰ ਦੀ ਵਿਲੱਖਣਤਾ ਹੈ ਕਿ ਇਸ ਮੰਦਿਰ ਦੇ ਵਿੱਚ ਹਨੂਮਾਨ ਜੀ ਦੀ ਪ੍ਰਤਿਮਾ ਜਿਹੜੀ ਹੈ ਉਹ ਬੈਠੀ ਅਵਸਥਾ ਦੇ ਵਿੱਚ ਹੈਗੀ ਹੈ। ਸੋ ਇਸ ਪ੍ਰਾਚੀਨ ਮੰਦਿਰ ਦੇ ਗੱਲ ਕਰੀਏ ਤਾਂ ਇਹ ਉਹ ਸਥਾਨ ਹੈ ਜਦੋਂ ਲਵ ਕੁਸ਼ ਜੀ ਦਾ ਯੁੱਧ ਹੋਇਆ ਸੀਗਾ, ਲਵ ਕੁਸ਼ ਜੀ ਨੇ ਮਹਾਰਾਜ ਜੀ ਨੇ ਇਸ ਵਟ ਵ੍ਰਿਕਸ਼ ਦੇ ਨਾਲ ਸ਼੍ਰੀ ਹਨੂਮਾਨ ਜੀ ਨੂੰ ਬੰਨ੍ਹ ਕੇ ਰੱਖਿਆ ਸੀਗਾ। ਸੋ ਉਸ ਤੋਂ ਲੈ ਕੇ ਅੱਜ ਤੱਕਨ ਇਸ ਮੰਦਿਰ ਦੀ ਇਤਨੀ ਸ਼ੋਭਾ ਹੈ ਕਿ ਦੂਰੋਂ ਦੂਰੋਂ ਲੋਕ ਦੇਸ਼ ਵਿਦੇਸ਼ ਤੋਂ ਇੱਥੇ ਪਹੁੰਚਦੇ ਨੇ ਔਰ ਆਪਣੇ ਬੱਚਿਆਂ ਨੂੰ ਲੰਗੂਰ ਵੇਸ਼ਭੂਸ਼ਾ ਦੇ ਵਿੱਚ ਇੱਥੇ ਮੱਥਾ ਟਿਕਾਉਣ ਦੇ ਲਈ ਆਉਂਦੇ ਨੇ। ਦੇਸ਼ ਦੇ ਵਿੱਚੋਂ ਤੇ ਲੋਕ ਬੰਦੇ ਹੀ ਹਨ, ਪ੍ਰਦੇਸ਼ ਚੋਂ ਬੰਦੇ ਹਨ, ਪਰ ਵਿਦੇਸ਼ਾਂ ਤੋਂ ਵੀ ਲੋਕ ਇੱਥੇ ਆਉਂਦੇ ਨੇ, ਜਿਨ੍ਹਾਂ ਦੇ ਘਰ ਮਨੋਂ ਉਹਨਾਂ ਦੀ ਭਗਵਾਨ ਦੀ ਕਿਰਪਾ ਦੇ ਨਾਲ ਜਿਹੜੇ ਪੁੱਤਰ ਦੀ ਦਾਤ ਮਿਲਦੀ ਹੈ, ਔਲਾਦ ਦੀ ਦਾਤ ਮਿਲਦੀ ਹੈ, ਉਹ ਆਪਣੇ ਬੱਚੇ ਨੂੰ ਲੰਗੂਰ ਬਾਣੇ ਦੇ ਵਿੱਚ ਲੈ ਕੇ ਆਉਂਦੇ ਨੇ। ਇਹ ਵਿਡੰਬਨਾ ਇੱਥੇ ਇੱਕ ਹੋਰ ਗੱਲ ਜਿਹੜੀ ਹੈ, ਇੱਕ ਖਾਸ ਗੱਲ ਰਹੇਗੀ ਕਿ ਇਸ ਵਾਰ ਲੜਕੀਆਂ ਦੀ ਗਿਣਤੀ ਵੀ ਜ਼ਿਆਦਾ ਦੇਖਣ 'ਚ ਮਿਲਦੀ ਹੈ ਕਿ ਲੜਕੀਆਂ ਵੀ ਇਸ ਲੰਗੂਰ ਬਾਣੇ ਦੇ ਵਿੱਚ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚ ਰਹੇ ਨੇ। ਸੋ langur mela, ਵਿਸ਼ਵ ਪ੍ਰਸਿੱਧ langur mela ਸਿਰਫ ਦੁਰਗਿਆਣਾ ਤੀਰਥ ਦੇ ਵਿੱਚ ਹੀ ਲੱਗਦਾ ਹੈ ਔਰ ਇਸ ਜਗ੍ਹਾ ਦੇ ਵਿੱਚ ਹੀ ਭਰਦਾ ਹੈ, ਜਿੱਥੇ ਪੂਰੇ ਨਵਰਾਤਰਿਆਂ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਲੰਗੂਰ ਬਾਣੇ ਦੇ ਵਿੱਚ ਲੈ ਕੇ ਮੱਥਾ ਟਿਕਵਾਉਂਦੇ ਨੇ, ਭਗਵਾਨ ਸ਼੍ਰੀ ਹਨੂਮਾਨ ਜੀ ਦਾ ਆਸ਼ੀਰਵਾਦ ਲੈਂਦੇ ਨੇ। ਇਸ ਮੰਦਿਰ ਦੀ ਜੇ ਪ੍ਰਾਚੀਨਤਾ ਦੀ ਗੱਲ ਕਰੀਏ ਤੇ ਇਸ ਮੰਦਿਰ ਦੇ ਇਤਿਹਾਸ ਦੇ ਵਿੱਚ ਗੱਲ ਜੁੜੀ ਹੋਈ ਹੈ ਕਿ ਭਗਵਾਨ ਰਾਮਚੰਦਰ ਜੀ ਦੇ ਸੁਪੁੱਤਰ ਲਵ ਔਰ ਕੁਸ਼ ਜੀ ਨੇ ਸ਼੍ਰੀ ਹਨੂਮਾਨ ਜੀ ਨੂੰ ਇਸੇ ਵਟ ਦੇ ਦਰਖਤ ਦੇ ਨਾਲ ਬੰਨ੍ਹ ਕੇ ਰੱਖਿਆ ਸੀ। ਅੱਜ ਨਵਰਾਤਰਿਆਂ ਦਾ ਦੂਸਰਾ ਦਿਨ ਹੈ ਔਰ ਦੂਸਰੇ ਦਿਨ ਵੀ ਦੂਰ ਦੂਰ ਤੋਂ ਲੋਕ ਜਿਹੜੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਲੰਗੂਰ ਵੇਸ਼ਭੂਸ਼ਾ ਧਾਰਨ ਕਰਾਈ ਹੈ, ਉਹਨਾਂ ਨੂੰ ਦਿਨ ਦੇ ਵਿੱਚ ਦੋ ਵਾਰ ਮੱਥਾ ਟਿਕਾਉਣ ਦੇ ਲਈ ਲੈ ਕੇ ਆ ਰਹੇ। ਮੰਦਿਰ ਕਮੇਟੀ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ ਗਏ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ। ਅਸੂ ਦੇ ਨਵਰਾਤਰਿਆਂ ਦੇ ਅੱਜ ਦੂਸਰੇ ਦਿਨ ਬੜਾ ਹਨੂਮਾਨ ਮੰਦਿਰ ਦੇ ਵਿੱਚ ਸ਼ਰਧਾਲੂਆਂ ਦਾ ਤਾਂਤਾ ਲੱਗਾ ਹੋਇਆ ਹੈ। ਛੋਟੇ ਛੋਟੇ ਬੱਚੇ ਲੰਗੂਰ ਵੇਸ਼ਭੂਸ਼ਾ ਦੇ ਵਿੱਚ ਦਿਨ ਦੇ ਵਿੱਚ ਦੋ ਵਾਰ ਮੱਥਾ ਟੇਕਣ ਲਈ ਆਉਂਦੇ ਨੇ। ਕੱਲ ਯਾਨੀ ਕਿ ਪਹਿਲੇ ਨਵਰਾਤਰੇ ਵਾਲੇ ਦਿਨ ਲੰਗੂਰ ਦੇ ਬਾਣਾ ਪਾਉਣ ਤੋਂ ਪਹਿਲੇ ਪੂਜਾ ਅਰਚਨਾ ਹੋਈ ਸੀਗੀ, ਉਸ ਤੋਂ ਬਾਅਦ ਇਹ ਤਾਂਤਾ ਇੱਥੇ ਤੁਸੀਂ ਵੇਖ ਸਕਦੇ ਹੋ। ਅੱਜ ਦੂਸਰਾ ਦਿਨ ਹੈ। ਡਾਕਟਰ ਸਾਹਿਬ, langur mela ਚੱਲ ਰਿਹਾ ਹੈ, ਭਰਿਆ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਆ ਰਹੇ ਨੇ ਮੱਥਾ ਟੇਕਣ, ਕਿਉਂਕਿ ਉਹਨਾਂ ਦੀ ਮਨੋਕਾਮਨਾ ਭਗਵਾਨ ਦੀ ਕਿਰਪਾ ਦੇ ਨਾਲ ਪੂਰੀ ਹੁੰਦੀ ਨੇ। ਅੱਜ ਦੂਸਰਾ ਦਿਨ ਹੈ, ਕੀ ਕਹੋਗੇ?
ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨਰਾਤੇ ਦੀਆਂ। ਅੱਜ ਦੂਸਰਾ ਨਰਾਤਾ, ਰਸ਼ ਤੇ 12 ਮਹੀਨੇ ਹੀ ਹੁੰਦਾ, ਪਰ ਨਰਾਤੇ ਅੱਜ ਨਾਲੇ ਮੰਗਲਵਾਰ ਵੀ ਹੈ। ਨਰਾਤਿਆਂ ਦਾ ਰਸ਼ ਵੀ ਹੈ, ਮੰਗਲਵਾਰ ਦਾ ਵੀ ਹੈ। ਬਾਕੀ ਬਜਰੰਗ ਬਲੀ ਦੀ ਕਿਰਪਾ ਨਾਲ ਇੱਥੇ ਇਸ ਤਰ੍ਹਾਂ ਹੀ ਮੇਲੇ ਲੱਗੇ ਰਹਿੰਦੇ ਨਰਾਤਿਆਂ ਦੇ। ਜਿਸ ਦਿਨ ਦੁਸ਼ਹਿਰਾ ਹੋਣਾ, ਸਾਲ ਭਰ ਲੋਕਾਂ ਨੂੰ ਉਡੀਕ ਰਹਿੰਦੀ ਹੈ। ਰਹੀ ਗੱਲ ਇੱਥੋਂ ਦੇ ਸਾਰੇ ਜਿਹਨੂੰ ਇੰਤਜ਼ਾਮਾਂ ਦੀ, ਕਮੇਟੀ ਪੂਰਾ ਸਾਲ ਭਰ ਹੀ ਆਪਣੀ ਕਮੀਆਂ ਜਿੱਥੇ ਤੇ ਰਹਿੰਦੀਆਂ ਠੀਕ ਕਰੀਦੀਆਂ। ਲਾਸਟ ਆਪਣੇ ਵੱਲੋਂ ਇਹੀ ਸਿਕਿਉਰਿਟੀ ਦਾ, ਗਰਿੱਲਾਂ ਦਾ, ਲਾਈਟ ਦਾ, ਪਾਣੀ ਦਾ ਪ੍ਰਬੰਧ, ਮਤਲਬ ਜਿੰਨਾ ਵੀ ਕੋਸ਼ਿਸ਼ ਕਰੀਦੀ ਹੈ ਕਿ ਸ਼ਰਧਾਲੂਆਂ ਨੂੰ ਤੰਗੀ ਨਾ ਹੋਵੇ। ਜਿਸ ਤਰ੍ਹਾਂ ਸ਼ਾਮ ਨੂੰ ਜਿਹੜੇ ਬਜਰੰਗੀ ਸੈਨਾ ਬਣ ਕੇ ਆਉਂਦੇ ਆ, ਉਹਨਾਂ ਦਾ ਰੂਟ ਵੀ ਇਹੀ ਅੰਦਰਲਾ ਵੱਖਰਾ ਹੀ ਰੱਖਤਾ ਹੈ, ਜੋਤ ਤੋਂ ਲੈ ਕੇ ਰਘੁਨਾਥ ਮੰਦਿਰ, ਇੱਧਰੋਂ ਵਾਪਸੀ ਦੁਸ਼ਹਿਰਾ ਗਰਾਊਂਡ 'ਚ। ਪਬਲਿਕ ਔਰ ਛੋਟੇ ਬੱਚੇ ਲੰਗੂਰ ਆਪਸ 'ਚ ਇਹਨਾਂ ਦਾ ਮੇਲ ਨਾ ਹੋ ਸਕੇ, ਨਾ ਕੋਈ ਤੰਗੀ ਆਵੇ ਕਿਸੇ ਨੂੰ। ਬਾਕੀ ਰਹੀ ਗੱਲ ਤੁਹਾਡੀ ਕੀ ਰਸ਼ ਦੀ, ਦੇਖੋ ਜਗ੍ਹਾ ਤੇ ਜਿੰਨੀ ਓਨੀ ਰਹਿਣੀ, ਹਰ ਸਾਲ 5-10% ਆਬਾਦੀ ਵਧਣੀ ਆ, ਲੰਗੂਰ ਵੀ ਵਧਣੇ ਆ ਤੇ ਬਜਰੰਗ ਬਲੀ ਦੀ ਕਿਰਪਾ, ਇੱਥੇ ਲੋਕੀ ਇਹੋ ਜਿਹੇ ਮੰਗਣ ਆਉਂਦੇ ਕਿ ਸਾਨੂੰ ਔਲਾਦ ਮਿਲੇ।
ਸੋ ਡਾਕਟਰ ਸਾਹਿਬ, ਦੇਖਿਆ ਜਾਏ ਕਿ ਨਵਰਾਤਰੇ ਦੇ ਪੂਰੇ ਦਿਨ ਭਰੇ ਰਹਿੰਦੇ ਨੇ ਇੱਥੇ। ਜਦੋਂ ਇਸ ਵਾਰ ਜੇ ਅਸੀਂ ਗਿਣਤੀ ਕਰੀ ਜਾਈਏ, ਗਿਣਤੀ ਤਾਂ ਕਰਨੀ ਮੁਸ਼ਕਲ ਹੋ ਜਾਂਦੀ ਹੈ, ਪਰ ਫਿਰ ਵੀ ਇਸ ਵਾਰ ਜਦੋਂ ਜ਼ਿਆਦਾ ਦੇਖਿਆ ਜਾਂਦਾ ਕਿ ਹਰ ਵਾਰ ਲੜਕੇ ਹੀ ਬਣਦੇ ਨੇ, ਮਗਰ ਇਸ ਵਾਰ ਲੜਕੀਆਂ ਦੀ ਆਮਦ ਵੀ ਜ਼ਿਆਦਾ ਲੱਗਦੀ ਹੈ ਕਿ ਉਹਨਾਂ ਨੇ ਵੀ ਲੰਗੂਰ ਦੀ ਵੇਸ਼ਭੂਸ਼ਾ ਧਾਰਨ ਕੀਤੀ ਹੈ।
ਸਾਰਿਆਂ ਨਾਲੋਂ ਵੱਡੀ ਵਧਾਈ ਵਾਲੀ ਗੱਲ ਆ ਕਿ ਤੇ ਗਿਣਤੀ ਮਿੰਤੀ ਦੀ ਨਾ, ਐਕਟਿਵ ਲੜਕੀਆਂ ਵੀ ਸੈਂਕੜਿਆਂ 'ਚ ਪਹੁੰਚ ਗਈਆਂ। ਬੜੀ ਖੁਸ਼ੀ ਦੀ ਗੱਲ ਆ, ਕਿਉਂਕਿ ਜੇ ਮੂੰਹ ਜ਼ਬਾਨੀ ਨਹੀਂ, ਪ੍ਰੈਕਟੀਕਲੀ ਵੀ ਆ, ਲੜਕੀ ਔਰ ਲੜਕੇ ਕੋਈ ਫਰਕ ਨਹੀਂ। ਇਹ ਮੰਦਿਰ ਹੈ, ਇੱਥੇ ਹਨੂੰਮਾਨ ਜੀ ਦੀ ਐਡੀ ਕਿਰਪਾ, ਇੱਥੇ ਲੜਕੀਆਂ ਵੀ ਬਣ ਰਹੀਆਂ, ਲੜਕੇ ਵੀ ਬਣ ਰਹੇ ਆ। ਸਾਡੀ ਹਨੂੰਮਾਨ ਜੀ ਅੱਗੇ ਇਹੋ ਹੀ ਅਰਦਾਸ ਹੈ ਕਿ ਸਾਰਿਆਂ ਦੇ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ ਤੇ ਬੱਚੇ ਤੰਦਰੁਸਤ ਰਹਿਣ।
ਸਵੇਰ ਤੋਂ ਲੈ ਕੇ ਰਾਤ ਦੇਰ ਰਾਤ ਤੱਕ ਇੱਥੇ ਸ਼ਰਧਾਲੂ ਆਉਂਦੇ ਨੇ ਮੱਥਾ ਟੇਕਣ ਦੇ ਲਈ, ਕਿ ਮੰਦਰ ਕਮੇਟੀ ਵੱਲੋਂ ਪੂਰੀ ਵਿਵਸਥਾ ਦੇ ਲਈ ਕੀਤੀ ਗਈ ਹੈ, ਕੋਈ ਪਰੇਸ਼ਾਨੀ ਆਉਂਦੀ ਹੋਵੇ?
ਦੇਖੋ ਜੀ, ਕੱਲ ਪਹਿਲਾ ਨਰਾਤਾ ਸੀ। ਜਿੰਨੇ ਸਾਡੇ ਵਲੰਟੀਅਰ ਆ, ਜਿੰਨੇ ਬੱਚੇ ਸੇਵਾ ਪੜ੍ਹਾਈ, ਕੰਮ ਕਾਜ, ਉਹਨਾਂ ਨੇ ਪਹਿਲਾਂ ਸ਼ਡਿਊਲ ਬਣਾਇਆ ਹੁੰਦਾ। ਕੱਲ ਸਵੇਰੇ 3 ਵਜੇ ਤੋਂ ਸ਼ੁਰੂ ਹੋ ਗਿਆ ਸੀ, ਹੁਣ ਵੀ ਪਿੱਛੇ ਐਂਡ ਤੱਕ ਜਿੰਨੀ ਸਾਡੀ ਪਰਿਕਰਮਾ ਉੱਥੇ ਜਿਗ ਜਾਗ ਅਸੀਂ ਗ੍ਰਿਲਾਂ ਲਾਈਆਂ ਹੋਈਆਂ। ਸਾਡਾ 400 ਵਲੰਟੀਅਰ ਆਪੇ ਜਿਹੜੇ ਬੱਚੇ ਸ਼ੌਂਕ ਨਾਲ ਸੇਵਾ ਕਰਨੀ ਚਾਹੁੰਦੇ ਆ, 100-150 ਪੁਲਿਸ ਕਰਮਚਾਰੀ ਵੀ। ਬਾਕੀ ਸਾਡੀ ਪੂਰੀ ਕੋਸ਼ਿਸ਼ ਹੈ ਕਿ ਬਜਰੰਗ ਬਲੀ ਆਸ਼ੀਰਵਾਦ ਬਣਾਏ ਰੱਖਣ ਤੇ ਸੰਗਤ ਨੂੰ ਕੋਈ ਦਿੱਕਤ ਨਾ ਹੋਵੇ।
ਜੀ ਬਿਲਕੁਲ। ਸੋ ਇਸ ਮੰਦਰ ਦੀ ਆਸਥਾ ਹੈ ਕਿ ਲੋਕ ਇੱਥੇ ਦੂਰ ਦੂਰ ਤੋਂ ਮੱਥਾ ਟੇਕਣ ਲਈ ਆਉਂਦੇ ਨੇ। ਜਿਨ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਉਹ ਆਪਣੇ ਬੱਚਿਆਂ ਨੂੰ ਲੰਗੂਰ ਵੇਸ਼ਭੂਸ਼ਾ ਦੇ ਵਿੱਚ ਇੱਥੇ ਲੈ ਕੇ ਆਉਂਦੇ ਨੇ ਔਰ ਸ਼ਰਦੀय ਨਵਰਾਤਰੇ ਦੇ ਵਿੱਚ ਦਿਨ ਦੇ ਵਿੱਚ ਦੋ ਵਾਰ ਮੱਥਾ ਟਿਕਾਉਂਦੇ ਨੇ। ਸੋ ਇਸ ਮੰਦਰ ਦੀ ਵਿਲੱਖਣਤਾ ਹੈ ਕਿ ਇਸ ਮੰਦਰ ਦੇ ਵਿੱਚ ਹਨੂਮਾਨ ਜੀ ਦੀ ਪ੍ਰਤਿਮਾ ਜਿਹੜੀ ਹੈ ਉਹ ਬੈਠੀ ਅਵਸਥਾ ਦੇ ਵਿੱਚ ਹੈਗੀ ਹੈ। ਸੋ ਇਸ ਪ੍ਰਾਚੀਨ ਮੰਦਰ ਦੇ ਗੱਲ ਕਰੀਏ ਤਾਂ ਇਹ ਉਹ ਸਥਾਨ ਹੈ ਜਦੋਂ ਲਵ ਕੁਸ਼ ਜੀ ਦਾ ਯੁੱਧ ਹੋਇਆ ਸੀਗਾ, ਲਵ ਕੁਸ਼ ਜੀ ਨੇ, ਮਹਾਰਾਜ ਜੀ ਨੇ ਇਸ ਵਟ ਵ੍ਰਿਕਸ਼ ਦੇ ਨਾਲ ਸ਼੍ਰੀ ਹਨੂਮਾਨ ਜੀ ਨੂੰ ਬੰਨ੍ਹ ਕੇ ਰੱਖਿਆ ਸੀਗਾ। ਸੋ ਉਸ ਤੋਂ ਲੈ ਕੇ ਅੱਜ ਤੱਕਨ ਇਸ ਮੰਦਰ ਦੀ ਇਤਨੀ ਸ਼ੋਭਾ ਹੈ ਕਿ ਦੂਰੋਂ ਦੂਰੋਂ ਲੋਕ ਦੇਸ਼ ਵਿਦੇਸ਼ ਤੋਂ ਇੱਥੇ ਪਹੁੰਚਦੇ ਨੇ ਔਰ ਆਪਣੇ ਬੱਚਿਆਂ ਨੂੰ ਲੰਗੂਰ ਵੇਸ਼ਭੂਸ਼ਾ ਦੇ ਵਿੱਚ ਇੱਥੇ ਮੱਥਾ ਟਿਕਾਉਣ ਦੇ ਲਈ ਆਉਂਦੇ ਨੇ। ਦੇਸ਼ ਦੇ ਵਿੱਚੋਂ ਤੇ ਲੋਕ ਬੰਦੇ ਹੀ ਹਨ, ਪ੍ਰਦੇਸ਼ ਚੋਂ ਬੰਦੇ ਹਨ, ਪਰ ਵਿਦੇਸ਼ਾਂ ਤੋਂ ਵੀ ਲੋਕ ਇੱਥੇ ਆਉਂਦੇ ਨੇ, ਜਿਨ੍ਹਾਂ ਦੇ ਘਰ ਮਨੋ ਉਹਨਾਂ ਦੀ ਭਗਵਾਨ ਦੀ ਕਿਰਪਾ ਦੇ ਨਾਲ ਜਿਹੜੇ ਪੁੱਤਰ ਦੀ ਦਾਤ ਮਿਲਦੀ ਹੈ, ਔਲਾਦ ਦੀ ਦਾਤ ਮਿਲਦੀ ਹੈ, ਉਹ ਆਪਣੇ ਬੱਚੇ ਨੂੰ ਲੰਗੂਰ ਬਾਣੇ ਦੇ ਵਿੱਚ ਲੈ ਕੇ ਆਉਂਦੇ ਨੇ। ਇਹ ਵਿਡੰਬਨਾ ਇੱਥੇ ਇੱਕ ਹੋਰ ਗੱਲ ਜਿਹੜੀ ਹੈ, ਇੱਕ ਖਾਸ ਗੱਲ ਰਹੇਗੀ ਕਿ ਇਸ ਵਾਰ ਲੜਕੀਆਂ ਦੀ ਗਿਣਤੀ ਵੀ ਜ਼ਿਆਦਾ ਦੇਖਣ 'ਚ ਮਿਲਦੀ ਹੈ ਕਿ ਲੜਕੀਆਂ ਵੀ ਇਸ ਲੰਗੂਰ ਬਾਣੇ ਦੇ ਵਿੱਚ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚ ਰਹੇ ਨੇ। ਸੋ langur mela, ਵਿਸ਼ਵ ਪ੍ਰਸਿੱਧ langur mela ਸਿਰਫ ਦੁਰਗਿਆਣਾ ਤੀਰਥ ਦੇ ਵਿੱਚ ਹੀ ਲੱਗਦਾ ਹੈ ਔਰ ਇਸ ਜਗ੍ਹਾ ਦੇ ਵਿੱਚ ਹੀ ਭਰਦਾ ਹੈ, ਜਿੱਥੇ ਪੂਰੇ ਨਵਰਾਤਰਿਆਂ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਲੰਗੂਰ ਬਾਣੇ ਦੇ ਵਿੱਚ ਲੈ ਕੇ ਮੱਥਾ ਟਿਕਵਾਉਂਦੇ ਨੇ, ਭਗਵਾਨ ਸ਼੍ਰੀ ਹਨੂਮਾਨ ਜੀ ਦਾ ਆਸ਼ੀਰਵਾਦ ਲੈਂਦੇ ਨੇ। ਇਸ ਮੰਦਿਰ ਦੀ ਜੇ ਪ੍ਰਾਚੀਨਤਾ ਦੀ ਗੱਲ ਕਰੀਏ ਤੇ ਇਸ ਮੰਦਿਰ ਦੇ ਇਤਿਹਾਸ ਦੇ ਵਿੱਚ ਗੱਲ ਜੁੜੀ ਹੋਈ ਹੈ ਕਿ ਭਗਵਾਨ ਰਾਮਚੰਦਰ ਜੀ ਦੇ ਸੁਪੁੱਤਰ ਲਵ ਔਰ ਕੁਸ਼ ਜੀ ਨੇ ਸ਼੍ਰੀ ਹਨੂਮਾਨ ਜੀ ਨੂੰ ਇਸੇ ਵਟ ਦੇ ਦਰਖਤ ਦੇ ਨਾਲ ਬੰਨ੍ਹ ਕੇ ਰੱਖਿਆ ਸੀ। ਅੱਜ ਨਵਰਾਤਰਿਆਂ ਦਾ ਦੂਸਰਾ ਦਿਨ ਹੈ ਔਰ ਦੂਸਰੇ ਦਿਨ ਵੀ ਦੂਰ ਦੂਰ ਤੋਂ ਲੋਕ ਜਿਹੜੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਲੰਗੂਰ ਵੇਸ਼ਭੂਸ਼ਾ ਧਾਰਨ ਕਰਾਈ ਹੈ, ਉਹਨਾਂ ਨੂੰ ਦਿਨ ਦੇ ਵਿੱਚ ਦੋ ਵਾਰ ਮੱਥਾ ਟਿਕਾਉਣ ਦੇ ਲਈ ਲੈ ਕੇ ਆ ਰਹੇ। ਮੰਦਿਰ ਕਮੇਟੀ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ ਗਏ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।